ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਬਾ ਜੀ, ਜਿਵੇਂ ਆਪਾਂ ਗੱਲ ਤੱਤਾਂ ਬਾਰੇ ਗੱਲ ਕੀਤੀ ਸੀ ਵੀ ਉਹਨਾਂ ਨੂੰ ਪੰਜਾਂ ਨੂੰ ਇੱਕ ਇੱਕ ਤੱਤ ਨਹੀਂ ਮਰਵਾਤਾ, ਤੇ ਮਨੁੱਖ ਦੇ ਅੰਦਰ ਤਾਂ ਇਹ ਪੰਜੇ ਤੱਤ ਸਮਾਏ ਹੁੰਦੇ ਆ, ਤੇ ਇਹਨਾਂ ਤੱਤਾਂ ਤੋਂ ਕਿਵੇਂ ਬਚਿਆ ਜਾ ਸਕਦਾ?
ਹੂੰ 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 ਇਹ ਗੁਰਬਾਣੀ 'ਚ ਪਹਿਲਾ ਸ਼ਬਦ ਹੀ ਆਉਂਦਾ ਸੀ, ਸੁਣਿਆ ਮੈਂ ਚੰਗੀ ਤਰ੍ਹਾਂ ਵੀ ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਆ, ਰੋਗ ਸੋਗ ਸਭ ਮਿਟ ਗਏ ਨਿਤ ਨਵਾਂ ਨਰੋਆ। ਇਹ ਜਿਹੜਾ ਕਾਮ ਹੈ, ਕਾਮ ਦੇ ਵਿਸ਼ੇ ਤੋਂ ਆਪਾਂ ਚੱਲਦੇ ਹਾਂ ਸਭ ਤੋਂ ਪਹਿਲਾਂ।
ਹਾਂਜੀ।
ਵੀ ਜਿਹੜਾ ਕਾਮ ਹੈ ਇਹ ਘਰ ਤੱਕ ਸੀਮਤ ਹੋਣਾ ਚਾਹੀਦਾ, ਇਹ ਨਹੀਂ ਵੀ ਘਰ ਤੋਂ ਬਾਹਰ ਜਾ ਵੜੇ। ਜੇ ਘਰ ਤੋਂ ਬਾਹਰ ਜਾ ਵੜਿਆ ਫਿਰ ਇਹ ਜਿਹੜਾ ਹੈਗਾ ਕਾਮ ਦੇ ਦਾਇਰੇ ਦੇ ਵਿੱਚ ਜਦੋਂ ਬਾਹਰ ਜਾ ਵੜਿਆ ਇਹ ਆਪਣੇ ਹੱਦ ਤੋਂ, ਤਾਂ ਉਸ ਤੋਂ ਬਾਅਦ ਇਹਨੂੰ ਖਤਰਾ ਹੀ ਖਤਰਾ ਹੈ।
ਹਾਂਜੀ। ਹਾਂਜੀ।
ਤੇ ਊਂ ਕਾਮ ਬਿਨਾਂ ਆਪਣਾ ਜਿਹੜੀ ਹੈ ਆਪਾਂ ਇੱਥੇ ਦੁਨੀਆ ਤੇ ਵੀ ਨਹੀਂ ਆ ਸਕਦੇ ਜੀ, ਜੇ ਕਾਮ ਕਾਮ ਨਾ ਹੁੰਦਾ।
ਹਾਂਜੀ।
ਆਪਣੇ ਦਾਦੇ ਪੜਦਾਦੇ ਨਹੀਂ ਆ ਸਕਦੇ ਸੀ, ਉਹ ਤੋਂ ਬਾਅਦ ਆਪਾਂ ਨਹੀਂ ਆ ਸਕਦੇ ਸੀ।
ਹਾਂਜੀ।
ਕਾਮ ਜ਼ਰੂਰੀ ਵੀ ਹੈ, ਪਰ ਇਹਨੂੰ ਇੱਕ ਦਾਇਰੇ ਦੇ ਵਿੱਚ ਰੱਖਣਾ, ਠੀਕ ਹੈ, ਇੱਕ ਦਾਇਰੇ 'ਚ।
ਹਾਂਜੀ।
ਉਸ ਤੋਂ ਬਾਅਦ ਆ ਗਿਆ ਕ੍ਰੋਧ। ਕ੍ਰੋਧ ਨੂੰ ਵੀ ਇੱਕ ਦਾਇਰੇ ਦੇ ਵਿੱਚ ਰੱਖਣਾ। ਵੇਖੋ ਹੁਣ ਇੱਕ ਸੱਪ ਹੈ, ਸੱਪ ਕੋਈ ਬੰਦੇ ਮਾਰਨ ਵਾਸਤੇ ਤਾਂ ਨਹੀਂ ਉਹਨੂੰ ਜਨਮ ਦਿੱਤਾ।
ਹਾਂਜੀ।
ਸੱਪ ਆਪਦੀ ਰੱਖਿਆ ਵਾਸਤੇ ਫੁਕਾਰਾ ਮਾਰਦਾ ਜਾਂ ਡੰਗ ਵੀ ਜਾਂਦਾ, ਉਹ ਆਪ ਆਪਣੇ ਆਪ ਨੂੰ ਬਚਾਉਣ ਦਾ ਮਾਰਾ ਡੰਗਦਾ, ਹੋਰ ਕੋਈ ਬੰਦੇ ਨਾਲ ਬੈਰ ਨਹੀਂ ਉਹਦਾ।
ਹਾਂਜੀ। ਹਾਂਜੀ।
ਹੂੰ ਇਸੇ ਤਰ੍ਹਾਂ ਇਹ ਜਿਹੜਾ ਕ੍ਰੋਧ ਹੈ ਵੀ ਇਹਦਾ ਸੀਮਤ ਦਾਇਰੇ ਦੇ ਵਿੱਚ ਹੋਵੇ, ਜਿੱਥੇ ਕੋਈ ਕ੍ਰੋਧ ਆਉਣ ਵਾਲੀ ਗੱਲ ਹੋਵੇ ਉੱਥੇ ਕਰੇ।
ਹਾਂਜੀ। ਹਾਂਜੀ।
ਕੋਈ ਮੇਰੀ ਗੱਲ ਸੁਣੋ ਵੀ ਕੋਈ ਬਾਹਰੋਂ ਬੰਦਾ ਆ ਕੇ ਆਪਣੇ ਘਰੇ ਰੌਲਾ ਰੱਪਾ ਪਾਉਂਦਾ, ਆਪਣੇ ਜ਼ਮੀਨ ਜਾਇਦਾਦ ਤੇ ਕੋਈ ਕਬਜ਼ਾ ਕਰਦਾ, ਆਪਣੀ ਕੋਈ ਧੀ ਭੈਣ ਨੂੰ ਮੰਦਾ ਚੰਗਾ ਬੋਲਦਾ, ਉੱਥੇ ਤਾਂ ਆਪਾਂ ਨੂੰ ਕ੍ਰੋਧ ਜ਼ਰੂਰੀ ਵੀ ਹੈ, ਆਊਗਾ ਵੀ, ਆਉਣਾ ਵੀ ਜ਼ਰੂਰੀ ਹੈ, ਜਿੱਥੇ ਜਾਇਜ਼ ਹੈ।
ਹਾਂਜੀ। ਹਾਂਜੀ। ਹਾਂਜੀ, ਜਿੱਥੇ ਜਾਇਜ਼ ਹੈ।
ਅੱਛਾ, ਬਿਨਾਂ ਗੱਲ ਤੋਂ ਐਵੇਂ ਉਹਦੇ ਨਾਲ ਵੱਟਾਂ ਪਿੱਛੇ ਲੜ ਪਿਆ, ਉਹਦੇ ਨਾਲ ਕੰਧ ਪਿੱਛੇ ਲੜ ਪਿਆ, ਉਹ ਨਹੀਂ, ਸੀਮਤ ਦਾਇਰੇ 'ਚ।
ਹਾਂਜੀ।
ਇਹ ਹੋ ਗਿਆ ਕਾਮ ਤੇ ਕ੍ਰੋਧ।
ਹਾਂਜੀ।
ਫਿਰ ਆ ਗਿਆ ਲੋਭ। ਲੋਭ ਵੀ ਜਿਹੜੀ ਆਪਾਂ ਹੱਕ ਦੀ ਕਮਾਈ ਕਰਦੇ ਹਾਂ ਘਰੇ, ਇਹ ਲੋਭ ਨਹੀਂ ਗਾ, ਠੀਕ ਹੈ।
ਹਾਂਜੀ।
ਐਵੇਂ ਤਾਂ ਜੇ ਆਪਾਂ ਆਖ ਦਈਏ ਵੀ ਲੋਭ ਹੈ ਭਾਈ ਲੋਭ ਹੈ, ਰੋਟੀ ਕਮਾਵਾਂਗੇ ਨਾ ਤਾਂ ਖਾਵਾਂਗੇ ਕਿੱਥੋਂ?
ਹਾਂਜੀ, ਭੁੱਖੇ ਮਰ ਜਾਣਾ ਉਹਦੇ ਬਿਨਾਂ।
ਜੇ ਹਾਂ, ਜੇ ਆਖ ਦਈਏ ਤਾਂ ਧਨ ਤਾਂ ਆ ਤੇਰਾ ਲੋਭ ਤਾਂ ਆਪਾਂ ਕਰਨਾ ਹੀ ਨਹੀਂ, ਆਪਾਂ ਕਰਨਾ ਹੀ ਨਹੀਂ। ਜੋ ਲੋਭ ਆਪਾਂ ਕਰਦੇ ਕੰਮਾਂ ਵਾਸਤੇ ਨਾ ਲੋਭ ਕੀਤਾ ਤਾਂ ਆਪਾਂ ਤਾਂ ਭੁੱਖੇ ਮਰ ਜਾਂਗੇ, ਹੈਂ।
ਹਾਂਜੀ।
ਪਰ ਇਹ ਲੋਭ ਕਰਨਾ ਹੈ ਆਪਦੇ ਹੱਕ ਤੇ, ਇਹ ਨਹੀਂ ਦੂਜੇ ਦੀ ਜ਼ਮੀਨ ਨੂੰ ਤੱਕਣਾ ਜਾਂ ਦੂਜੇ ਦੇ ਧਨ ਨੂੰ ਤੱਕਣਾ, ਕੋਠੀ ਨੂੰ ਤੱਕਣਾ, ਉਹ ਨਹੀਂ, ਉਹਨੂੰ ਫਿਰ ਲੋਭ ਆਖਦੇ ਆ।
ਹਾਂਜੀ। ਹਾਂਜੀ। ਹਾਂਜੀ।
ਜਿਹੜਾ ਆਪਦੇ ਕੰਮ ਪ੍ਰਤੀ ਇਹਨੇ ਰਹਿਣਾ, ਆਪਦਾ ਕਾਰੋਬਾਰ ਕਰਨਾ, ਮਿਹਨਤ ਮਜ਼ਦੂਰੀ ਕਰਨੀ, ਉਹ ਠੀਕ ਹੈ, ਉਹਨੂੰ ਲੋਭ ਨਹੀਂ ਕਹਿ ਸਕਦੇ ਆਪਾਂ।
ਹਾਂਜੀ। ਉਹਨੂੰ ਆਪਾਂ ਲੋਭ ਨਹੀਂ ਕਹਿ ਸਕਦੇ। ਹਾਂਜੀ।
ਲੋਭ ਜਦੋਂ ਪਰਾਇਆ ਹੋਇਆ ਹੱਕ ਇਹ ਖਿੱਚਣ ਨੂੰ ਫਿਰਦਾ, ਉਸ ਨੂੰ ਲੋਭ ਆਖਿਆ ਜਾਂਦਾ, ਆ ਵੀ ਮੇਰਾ ਹੋ ਜੀ।
ਹਾਂਜੀ, ਵੀ ਆਹ ਵੀ ਮੇਰਾ ਹੋ ਜੇ, ਆਹ ਵੀ। ਹਾਂਜੀ।
ਇਸੇ ਤਰ੍ਹਾਂ ਮੋਹ ਆ ਗਿਆ। ਮੋਹ ਹੁਣ ਆਪਾਂ ਜੇ ਆਖੀਏ ਛੱਡਤਾ, ਛੱਡਤਾ ਤਾਂ ਬਾਈ ਬੱਚੇ ਕਿਵੇਂ ਪਾਲਣਗੇ?
ਹਾਂਜੀ। ਹਾਂਜੀ।
ਠੀਕ ਹੈ, ਬੱਚੇ ਪਾਲਣ ਦੀ ਖਾਤਰ ਮੋਹ ਕਰਨਾ ਪਊਗਾ। ਪਰ ਉਹ ਨਾ ਹੋਵੇ ਵੀ ਜਦੋਂ ਬੱਚੇ ਉਡਾਰ ਹੋ ਜਾਣ, ਕੰਮ ਕਰਨ ਵਾਲੇ ਹੋ ਜਾਣ, ਫੇਰ ਵੀ ਮੂਹਰੇ ਮੂਹਰੇ ਭੱਜਿਆ ਫਿਰੇ ਸਾਰੀ ਉਮਰ, ਉਹ ਤੋਂ ਖਹਿੜਾ ਹੀ ਨਾ ਛੁੱਟੇ ਇਹਦਾ।
ਹਾਂਜੀ। ਹਾਂਜੀ।
ਉਹ ਉਹ ਵੀ ਗੱਲ ਗਲਤ ਹੈ। ਉਹ ਫਿਰ ਜਿਹੜਾ ਇਹਨੂੰ ਬੱਚੇ ਪਾਲਣ ਦੀ ਖਾਤਰ ਓਨਾ ਕੁ ਮੋਹ ਤਾਂ ਇਹਨੂੰ ਸਾਰਾ ਕਰਨਾ ਪਊਗਾ। ਜਿੰਨਾ ਚਿਰ ਉਹ ਜਵਾਨ ਨਹੀਂ ਹੁੰਦੇ, ਜਿੰਨਾ ਚਿਰ ਉਹ ਵਿਆਹੀ ਵਰੀ ਦੇ ਨਹੀਂ, ਓਨਾ ਚਿਰ ਤਾਂ ਇਹਨੂੰ ਮੋਹ ਕਰਨਾ ਪਊਗਾ।
ਹਾਂਜੀ। ਹਾਂਜੀ।
ਜਦੋਂ ਉਹ ਵਿਆਹੇ ਵਰੇ ਗਏ, ਸਾਰਾ ਕੰਮ ਮੁੱਕ ਗਿਆ, ਉਦੋਂ ਬਾਅਦ ਇਹ ਬਾਹਲਾ ਵਿੱਚ ਘੁਸਿਆ ਰਹਿਣਾ ਪਰਿਵਾਰ ਦੇ ਬਿਨਾਂ ਲੋੜ ਤੋਂ,
ਹਾਂਜੀ। ਹਾਂਜੀ।
ਉਹਨੂੰ ਫਿਰ ਮੋਹ ਕਹਿ ਦਿੰਦੇ ਆ।
ਠੀਕ ਹੈ ਜੀ।
ਹੰਕਾਰ, ਹੰਕਾਰ ਵੀ ਬਦਲ ਕੇ ਬਾਅਦ ਦੇ ਵਿੱਚ ਇਹ ਹੌਸਲਾ ਬਣ ਜਾਂਦਾ।
ਹਾਂਜੀ।
ਆਪਦੇ ਕੰਮ ਪ੍ਰਤੀ ਰੱਖ ਲਾ, ਭਗਤੀ ਪ੍ਰਤੀ ਰੱਖ ਲਾ, ਫਿਰ ਇਹਨੂੰ ਇਹਦੇ ਰੂਪ ਰੇਖਾ ਬਦਲੀ ਜਾਂਦੀ ਹੈ ਹੰਕਾਰ ਦੀ।
ਹਾਂਜੀ। ਹਾਂਜੀ।
ਆਪਦੇ ਕੰਮ ਪ੍ਰਤੀ ਕਰਦਾ, ਪਰ ਕਿਸੇ ਨੂੰ ਡਰਾਉਣ ਦੀ ਖਾਤਰ, ਕਿਸੇ ਨੂੰ ਧਮਕਾਉਣ ਦੀ ਖਾਤਰ ਇਹ ਹੰਕਾਰ ਵਰਤਦਾ ਨਹੀਂ ਉੱਥੇ, ਉਹ ਨਹੀਂ ਬਿਲਕੁਲ ਕਰਦਾ।
ਹਾਂਜੀ।
ਇਸ ਤਰ੍ਹਾਂ ਇਹ ਪੰਜੇ ਕੰਟਰੋਲ 'ਚ ਕਰੇ ਜਾਂਦੇ ਆ ਨਾ ਜਦੋਂ, ਫਿਰ ਇਹਨਾਂ ਤੋਂ ਕੋਈ ਖਤਰਾ ਨਹੀਂ, ਫਿਰ ਇਹਨੂੰ ਆਪਾਂ ਗਲਤ ਨਹੀਂ ਕਹਿ ਸਕਦੇ।
ਹਾਂਜੀ। ਫਿਰ ਇਹਨਾਂ ਨੂੰ ਗਲਤ ਨਹੀਂ ਕਹਿ ਸਕਦੇ। ਹਾਂਜੀ।
ਫਿਰ ਤਾਂ ਫਕੀਰ ਇਹ ਤੋਂ ਕੰਮ ਵੀ ਲੈਂਦੇ ਆ।
ਹਾਂਜੀ।
ਇਹਦੇ ਜਿਹੜੇ ਜਿੰਨੇ ਇਹਦੇ ਦੁਸ਼ਮਣ ਸੀ ਪੰਜੇ, ਬਲਕਿ ਉਲਟ ਕੇ ਇਹਦੇ ਦੋਸਤ ਬਣ ਜਾਂਦੇ ਪੰਜੇ।
ਹਾਂਜੀ। ਕੋਈ ਵੀ ਕੋਈ ਕੰਮ ਹੈ ਜਿਹੜਾ ਲਿਮਟ 'ਚ ਆ, ਉਹ ਗਲਤ ਨਹੀਂ।
ਬਸ ਜਿਹੜਾ ਦਾਇਰੇ ਤੋਂ ਬਾਹਰ ਗਿਆ ਉਹ ਆਊਟ ਆ।
ਹਾਂਜੀ। ਹਾਂਜੀ।
ਜਿਵੇਂ ਗਰਾਊਂਡ ਦੇ ਵਿੱਚੋਂ ਖਿਡਾਰੀ ਬਾਹਰ ਹੋ ਜੇ ਤਾਂ ਉਹਨੂੰ ਕਹਿੰਦੇ ਬਹਿ ਜਾ, ਬਸ ਰਹਿਣ ਦੇ।
ਹਾਂਜੀ। ਹਾਂਜੀ।
ਇਸੇ ਤਰ੍ਹਾਂ ਹੀ ਇਹ ਹੈ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਹਾਂਜੀ, ਸਤਿ ਸ੍ਰੀ ਅਕਾਲ।